ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਅੱਜ ਐਤਵਾਰ 18 ਜਨਵਰੀ 2026 ਤੇ ਸਮਾਂ ਭਾਈ ਹੋ ਚੁੱਕਿਆ ਹੈ 8:30 ਦਾ। ਤੇ ਦੂਜੇ ਮੁੰਡੇ ਭਾਈ ਅੱਜ ਹਜੇ ਆਏ ਨਹੀਂ ਕਿਉਂਕਿ ਐਤਵਾਰ ਆ। ਤੇ ਆਪਾਂ ਇੰਨੀ ਜਲਦੀ ਕਿਉਂ ਆਏ ਆ? ਆਪਣੇ ਇੱਕ ਵੱਡੀ ਲੋਰੀ ਭਰ ਕੇ ਜਾਣੀ ਆ ਅੱਜ ਤੇ 9 ਵਜੇ ਆਪਾਂ ਉਹ ਲੋਰੀ ਤੋਰਨੀ ਆ। ਤੇ ਆਪਾਂ ਅੱਜ ਕੱਢਦੇ ਆ ਆਪਣਾ ਸਮਾਨ, ਆਪਾਂ ਨੂੰ ਆਪ ਕੱਢਣਾ ਪੈਣਾ ਸਾਰਾ। ਤੇ ਟੈਂਪਰੇਚਰ ਭਾਈ ਤੁਸੀਂ ਦੇਖ ਸਕਦੇ ਹੋ, ਉਧਰ 3 ਡਿਗਰੀ ਦਾ ਤੇ ਆਹ 1 ਡਿਗਰੀ ਦਾ, ਤੇ ਅੰਦਰ ਭਾਈ ਬਰਫ਼ ਜੰਮਣ ਵਾਲਾ ਹਿਸਾਬ ਹੀ ਆ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਆਪਣੀਆਂ ਆਹ ਲੋਰੀਆਂ ਪਿੱਛੇ ਕਰਾਂਗੇ, ਉਧਰ ਪਰਾਂ ਪਾਰਕਿੰਗ ਲਾਵਾਂਗੇ ਤੇ ਇੱਥੇ ਭਾਈ ਆਪਣਾ ਸਾਰਾ ਸਮਾਨ ਕੱਢ ਕੇ ਰੱਖਾਂਗੇ। ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆਹ ਲੋਰੀ ਲਾ ਦਈਏ ਆਪਾਂ ਹੁਣ ਉੱਥੇ, ਤੇ ਆਹ ਲੋਰੀ ਲਾ ਕੇ ਤੇ ਆਪਾਂ ਸਮਾਨ ਸਾਲਾ ਕੱਢੀਏ ਆਪਣਾ ਸਾਰਾ ਜਿਹੜਾ ਆਰਡਰ ਦਾ। ਤੇ ਅੱਜ ਭਾਈ ਕੰਮ ਥੋੜ੍ਹਾ ਹੀ ਹੁੰਦਾ, ਅੱਜ ਕਸਟਮਰ ਘੱਟ ਹੀ ਆਉਂਦੇ ਨੇ, ਤੇ ਕਿਉਂਕਿ ਸਾਰੇ ਮਲੇਸ਼ੀਆ 'ਚ ਭਾਈ ਛੁੱਟੀ ਹੁੰਦੀ ਆ ਐਤਵਾਰ ਦੀ, ਤੇ ਕੋਈ ਕੋਈ ਕੰਮ ਹੀ ਖੁੱਲ੍ਹਾ ਹੁੰਦਾ, ਜਿਵੇਂ ਕਿ ਆਪਣਾ। ਤੇ ਆਪਣੇ ਬਾਈ ਕੁਛ ਕੁ ਕਸਟਮਰ ਪੱਕੇ ਨੇ ਜਿਹੜੇ ਐਤਵਾਰ ਨੂੰ ਆਉਂਦੇ ਹੀ ਆਉਂਦੇ ਆ, ਲਾਜ਼ਮੀ ਹੈ। ਤੇ ਉਹਨਾਂ ਦਾ ਸਮਾਨ ਆਪਾਂ ਸਟੈਂਡ ਬਾਈ ਕਰਕੇ ਜਾਣਾ ਹੁੰਦਾ ਇੱਥੇ। ਤੇ ਇੱਕ ਡਰਾਈਵਰ ਆਉਂਦਾ ਆਪਣਾ ਸੰਡੇ ਵਾਲੇ ਦਿਨ, ਐਤਵਾਰ ਨੂੰ, ਤੇ ਬਾਕੀ ਦਿਨ ਭਾਈ 8-9 ਡਰਾਈਵਰ ਨੇ, ਉਹ ਆਉਂਦੇ ਨੇ। ਤੇ ਸੰਡੇ ਵਾਲੇ ਦਿਨ ਇੱਕ ਡਰਾਈਵਰ ਆਉਂਦਾ, ਉਹ ਵੀ ਇੱਕ ਦੋ ਕਸਟਮਰਾਂ ਦਾ ਸਮਾਨ ਲੈ ਕੇ ਆਉਂਦਾ ਉਹ। ਤੇ ਬਾਕੀ ਦੋ ਤਿੰਨ ਕਸਟਮਰ ਆਪੇ ਲੈ ਕੇ ਆਉਂਦੇ ਆ ਆਪਣਾ ਖੁਦ ਦਾ ਸਮਾਨ। ਤੇ ਮੋਟੇ ਮੋਟੇ ਚਾਰ ਪੰਜ ਕਸਟਮਰ ਹੁੰਦੇ ਨੇ, ਤੇ ਬਾਕੀ ਥੋੜ੍ਹਾ ਥੋੜ੍ਹਾ ਜਿਹਾ ਸਮਾਨ ਜਾਈ ਜਾਂਦਾ ਮਾਰਕੀਟਿੰਗ ਦਾ ਉਧਰ ਆਪਣੀ ਨਵੀਂ ਕੰਪਨੀ ਦਾ, ਉਹ ਆਰਡਰ ਦੇ ਜਾਂਦੇ ਆ ਤੇ ਆਪੇ ਆ ਕੇ ਲੈ ਜਾਂਦੇ ਆ। ਤੇ ਸਾਰਿਆਂ ਨਾਲੋਂ ਪਹਿਲਾਂ ਖੋਲੀਏ ਗੇਟ ਆਪਾਂ ਆਪਣਾ, ਵਾਹਿਗੁਰੂ। ਗੇਟ ਦਿੱਤਾ ਖੋਲ੍ਹ ਆਪਾਂ ਤੇ ਅੰਦਰਲਾ ਮਾਹੌਲ ਭਾਈ ਆ ਆਈਸ ਬਾਕਸ ਭਾਈ ਅੱਜ ਫੁੱਲ ਭਰਿਆ ਪਿਆ, ਕਿਉਂਕਿ ਆਪਾਂ ਕੱਲ੍ਹ ਵਾਲਾ ਸਮਾਨ ਸਾਰਾ ਪੈਲਟਾਂ ਤੇ ਲਾ ਕੇ ਰੈਡੀ ਕਰ ਗਏ ਸੀ। ਆਹ ਪੈਲਟ ਹੁਣ ਆਪਾਂ ਕੱਢਦੇ ਹਾਂ ਬਾਹਰ ਸਾਰਾ ਸਮਾਨ ਆਪਣੀ ਉਹ ਛੋਟੀ ਫੋਗਲੀ ਨਾਲ। ਛੋਟੀ ਉਹਨੂੰ ਤਾਂ ਕਹਿੰਦੇ ਆ ਭਾਈ ਤਿੰਨ ਟਾਇਰੀ ਆ ਤੇ ਥੋੜ੍ਹੇ ਥਾਂ 'ਚ ਮੁੜ ਜਾਂਦੀ ਆ ਉਹ। ਸਭ ਤੋਂ ਪਹਿਲਾਂ ਆਪਾਂ ਇਹਦਾ ਚਾਰਜ ਪੱਟ ਕੇ ਆਪਣਾ ਫੋਗਲੀ ਦੇ ਵਿੱਚ ਪਲੱਗ ਲਾਉਣੀ ਆ। ਇੱਕ ਮਿੰਟ, ਵਾਹਿਗੁਰੂ।
ਐਂ ਬਈ ਪਲੱਗ ਨਿਕਲ ਜਾਂਦਾ ਇਹਦਾ ਦੋਨੇ ਹੱਥਾਂ ਨਾਲ, ਤੇ ਉਧਰਲੇ ਪਾਸੇ ਪਲੱਗ ਲੱਗ ਜੂ। ਤੇ ਇੱਥੇ ਆਹ ਪਲੱਗ ਭਾਈ ਐਂ ਕਰਕੇ ਐਂ ਲੱਗ ਜੂ। ਦੇਖਦੇ ਆ ਭਾਈ ਅੱਜ ਕਿੰਨੀ ਕੁ ਚਾਰਜ ਹੈ। ਉਹ ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਫੁੱਲ ਬਟਾ ਫੁੱਲ ਚਾਰਜ। ਲੈ ਕੇ ਵਾਹਿਗੁਰੂ ਦਾ ਨਾਮ ਭਾਈ ਅੱਗੇ ਵਧੀਆ ਆਪਾਂ ਬ੍ਰੇਕ ਲਈਏ ਕੱਢ। ਲਓ ਜੀ, ਵਾਹਿਗੁਰੂ। ਸਵਾਗਤ ਕਰਦੇ ਹਾਂ ਜੀ ਅੱਜ ਆਪਾਂ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਪਿਛਲੀਆਂ ਵੀਡੀਓਆਂ ਨੂੰ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਤੇ ਅੱਜ ਆਪਾਂ ਕਰਦੇ ਹਾਂ ਵੱਡੀ ਗੱਡੀ ਲੋਡ, ਤੇ ਆਜੋ ਤੁਹਾਨੂੰ ਦਿਖਾਉਣੇ ਆ। ਭਾਈ ਡਰਾਈਵਰ ਆਪਣਾ ਪਹੁੰਚ ਚੁੱਕਿਆ ਹੈ। ਓਕੇ ਆ ਨੇ? ਹਾਂ, ਮਾਰਨਿੰਗ। ਤੇ ਭਾਈ ਆਪਣਾ ਡਰਾਈਵਰ ਆਪਣਾ ਪਹੁੰਚ ਚੁੱਕਿਆ ਤੇ ਆਪਾਂ ਮੂਹਰੋਂ ਆ ਚੱਕਦੇ ਹਾਂ BC, ਤੇ ਇਹ ਲੋਰੀ ਕੱਢ ਕੇ ਪਿੱਛੇ ਕਰਦਾ ਤੇ ਆਪਾਂ ਕਰਦੇ ਹਾਂ ਸਾਰੀ ਲੋਰੀ ਲੋਡ ਆਪਣੀ। ਲੋਰੀ ਭਾਈ ਆ ਗੱਡੀ ਨੂੰ ਕਹਿ ਦਿੰਦੇ ਇੱਥੇ, ਤੇ ਮੂੰਹ ਤੇ ਚੜਿਆ ਹੋਇਆ ਲੋਰੀ ਨਿਕਲ ਜਾਂਦਾ।
ਤੇ ਆ ਮੇਰਾ ਵੀਰ, ਸੰਡੇ ਦੀ ਸਵੇਰ ਤੇ ਆਪਣਾ ਭਰਾ ਕੰਮ ਕਰਦਾ ਹੋਇਆ Love Bhangu. ਦੇਸ਼ ਵਿਦੇਸ਼ ਤੋਂ ਜੁੜੇ ਹੋਏ ਦਰਸ਼ਕ, ਵੱਧ ਤੋਂ ਵੱਧ ਸ਼ੇਅਰ ਕਰੋ ਆਪਣੀ ਵੀਡੀਓ, ਤੇ ਤਾਂ ਜੋ ਆਪਣੇ ਲੋਕਾਂ ਨੂੰ ਆਪਣੇ ਬਾਰੇ ਪਤਾ ਲੱਗ ਸਕੇ ਵੀ ਕਿੱਦਾਂ ਕੀ ਕੰਮਕਾਰ ਆ, ਕਿੱਦਾਂ ਕੰਮ ਹੁੰਦੇ ਆ, ਕਿੱਦਾਂ ਮਲੇਸ਼ੀਆ ਦੇ ਵਿੱਚ ਰਹਿਣਾ ਸਹਿਣਾ, ਕੀ ਪ੍ਰੋਸੈਸ ਆ ਇੱਥੇ ਆਉਣ ਦਾ, ਜਾਣ ਦਾ, ਰਹਿਣ ਸਹਿਣ ਦਾ, ਖਾਣ ਪੀਣ ਦਾ, ਕੰਮਕਾਰ ਦਾ, ਸਾਰੇ ਕੰਮਾਂ ਬਾਰੇ ਆਪਾਂ ਨੂੰ ਫਿਰ ਪਤਾ ਲੱਗਦਾ। ਤੇ ਬਾਕੀ ਆਪਣਾ ਵੀਰ ਤੁਹਾਨੂੰ ਅੱਗੇ ਦੀ ਅੱਗੇ ਜਿਵੇਂ ਜਿਵੇਂ ਬਲੌਗ ਪੈਣਗੇ, ਉਵੇਂ ਉਵੇਂ ਆਪਣਾ ਵੀਰ ਤੁਹਾਨੂੰ ਜਾਣਕਾਰੀ ਦਿੰਦਾ ਰਹੂਗਾ।
ਆ ਬੁੰਗਾ ਕਹਿ ਦਿੰਦੇ ਆ ਇਹਨੂੰ ਮਲਾਈ ਦੇ ਵਿੱਚ, ਤੇ ਜਿਵੇਂ ਆਪਾਂ ਕਹਿ ਦਈਏ ਵੀ ਗੋਭੀ ਆ, ਫੁੱਲ ਗੋਭੀ।
ਆਪਾਂ ਨੂੰ ਵੀ ਭਾਈ ਵੀਡੀਓ ਬਣਾਉਣ ਦਾ ਮੌਕਾ ਮਿਲ ਗਿਆ ਤੇ ਇਧਰਲੇ ਪਾਸੇ ਸੁੱਖਾ ਮਿੱਤਰ ਆਪਣਾ ਪਹੁੰਚ ਚੁੱਕਿਆ ਹੈ। ਲਵਾ ਬਾਈ ਸੁੱਖੇ ਹਾਜ਼ਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਤੇ ਇਹ ਮਿੱਤਰ ਦਾ ਭਾਈ ਪੂਰਾ ਸੁੱਖ ਆਪਾਂ ਨੂੰ, ਤੇ ਇਹ ਪਹੁੰਚੇ ਆਪਾਂ ਨੂੰ ਅੱਧਾ ਸੰਸਾ ਰਹਿ ਜਾਂਦਾ ਕੰਮ ਦਾ। ਤੇ ਹੁਣ ਜੇ ਇਹ ਨਾ ਆਉਂਦਾ, ਸਾਰਾ ਸਮਾਨ ਆਪਾਂ ਨੂੰ ਚੜ੍ਹਨਾ ਪੈਣਾ ਸੀ, ਤੇ ਹੁਣ ਇਹ ਆ ਗਿਆ ਤੇ ਆਪਾਂ ਨੂੰ ਵੀਡੀਓ ਬਣਾਉਣ ਦਾ, ਸੀਨ ਲੈਣ ਦਾ ਮੌਕਾ ਮਿਲ ਗਿਆ। ਗੱਡੀ ਆਪਾਂ ਅੱਧੀ ਲੋਡ ਕਰਤੀ ਤੇ ਆਹ ਭਾਈ ਇਹਦਾ ਡਾਲਾ ਜਿਹਾ ਲਾ ਕੇ ਆਪਾਂ ਤੇ ਆਹ ਜਿਹੜੀ ਆਹ ਚਾਦਰ ਜੀ ਆ, ਇਹਨੂੰ ਇੱਧਰ ਕਰ ਲੈਣਾ, ਇੱਧਰ ਕਰ, ਹਾਂ ਭਾਈ ਐਂ ਕਰਕੇ ਐਂ ਲੱਗ ਜਾਂਦੀ ਆ। ਤੇ ਉੱਪਰੋਂ ਇਹਦੇ ਭਾਈ ਐਂ ਆ ਉਹ ਤਾਂ ਇਹਦੇ ਇੱਕ ਗੁੱਲੀ ਜੀ ਬਣੀ ਹੁੰਦੀ ਆ ਤੇ ਥੱਲੇ ਭਾਈ ਐਂ ਲੱਗ ਜਾਂਦੀ ਆ ਇਹ। ਤੇ ਇੱਥੇ ਭਾਈ ਇੱਕ ਗਰਾਰੀ ਹੁੰਦੀ ਆ ਤੇ ਗਰਾਰੀਆਂ 'ਚ ਲੌਕ ਲੱਗਿਆ ਹੁੰਦਾ ਤੇ ਇਹਨੂੰ ਜਿੰਨੀ ਕੱਸਣੀ ਆਪਾਂ ਐਂ ਕਰਕੇ ਤੇ ਕੱਸ ਸਕਦੇ ਹੁੰਦੇ ਆ। ਆਹ ਚੀਜ਼ ਨਾਲ ਐਂ ਕੱਸਦੇ ਹੋਏ ਤੁਹਾਨੂੰ ਦਿਖਾਵਾਂਗੇ। ਗਿਣਤੀ ਕਰਕੇ ਦੇਖੀ ਤੇ ਇੱਕ ਪੈਲਟ ਭਾਈ ਵਧੀ ਜਾਂਦਾ ਸੀ ਤੇ ਥੋੜਾ ਸਮਾਨ ਇੱਥੇ ਲੱਗ ਗਿਆ ਤੇ ਥੋੜਾ ਜਿਹਾ ਆਲੂਆਂ ਉੱਤੇ ਰੱਖਤਾ। ਤੇ ਇਧਰਲੇ ਪਾਸੇ ਬਰਫ਼ ਆ ਰਹੀ ਆ ਤੇ ਬਰਫ਼ ਵੀ ਆਪਾਂ ਤਾਰਦੇ ਆ ਤੇ ਬਰਫ਼ ਪਾਉਣੀ ਆਪਾਂ ਪਾਲਕ 'ਚ ਖਾਲੀ ਵੀ। ਤੇ ਆਹ ਥੈਲੀਆਂ 'ਚ ਬਰਫ਼ ਆਉਂਦੀ ਆ ਭਾਈ, ਤੇ ਇਹ 5 ਕਿਲੋ ਦੀ ਇੱਕ ਥੈਲੀ ਆ ਤੇ 2.5 ਰੁਪਈਆਂ ਦੀ ਦਿੰਦੇ ਆ ਇੱਥੇ। ਤੇ 2.5 ਦਾ ਹਿਸਾਬ ਲਾ ਲਿਓ ਤੁਸੀਂ ਭਾਈ ਕਿੰਨਾ ਬਣ ਗਿਆ, ਇੱਕ ਦਾ 22 ਬਣਦਾ ਆਪਣਾ ਉਧਰ ਇੰਡੀਆ ਵਾਲੇ ਦਾ, ਤੇ ਇਧਰਲੇ ਮਲੇਸ਼ੀਆ ਰਿੰਗਟ ਦਾ ਉਧਰ ਇੱਕ 22 ਰੁਪਈਆ ਬਣਦਾ ਆਪਣੇ ਇੰਡੀਆ 'ਚ। ਤੇ ਤੁਸੀਂ ਆਹ ਹਿਸਾਬ ਕਿਤਾਬ ਆਪੇ ਲਾ ਲਓ ਵੀ ਇੰਨੇ ਕੁ ਰੁਪਈਆਂ ਦੀ ਬਣ ਗਈ ਇਹ। ਇੱਕ ਵਾਰੀ ਉੱਪਰ ਚੜ੍ਹ ਕੇ ਸਾਰਾ ਸਮਾਨ ਆਪਾਂ ਦੇਖ ਲਿਆ ਤੇ ਜਿਹੜਾ ਸਮਾਨ ਉਧਰੋਂ ਚੱਕਣਾ ਤੇ ਆਪਾਂ ਲਿਖ ਕੇ ਦੇਤਾ। ਤੇ ਉਧਰਲੇ ਪਾਸਿਓਂ ਐਨ ਜੀ ਇੱਧਰ ਵੀ ਉਹੀ ਚੀਜ਼, ਇੱਧਰ ਵੀ ਗਰਾਰੀਆਂ ਹੁੰਦੀਆਂ, ਉਧਰ ਵੀ ਗਰਾਰੀਆਂ ਹੁੰਦੀਆਂ, ਦੋਨੇ ਪਾਸੇ ਕੱਸੀਆਂ ਜਾਂਦੀਆਂ। ਤੇ ਭਾਈ ਐਂ ਕਰਕੇ ਇਹ ਕੱਸ ਲੈਂਦਾ ਤੇ ਹੁਣ ਪੂਰੀ ਭਾਈ ਕੱਸ ਪਾ ਲੂਗਾ ਤੇ ਇੰਨਾ ਤੜ ਜੀ ਬਣ ਕੇ ਤੇ ਇਹ ਖੜ ਜੂਗਾ। ਤੇ ਹੁਣ ਭਾਈ ਇਹ ਲੌਕ ਆਪਦੇ ਕੱਸ ਕੱਸ ਲੌਕ ਲਾ ਲੂ ਤੇ ਐਂ ਸਾਰੇ ਲੌਕ ਲੱਗ ਜਾਂਦੇ ਆ ਭਾਈ। ਤੇ ਸਮਾਨ ਡਿੱਗਦਾ ਕਰਦਾ ਨਹੀਂ, ਜਿੰਨਾ ਮਰਜ਼ੀ ਭਾਰੀ ਹੋਵੇ, ਚਾਦਰ ਜੀ ਬਹੁਤ ਮੋਟੀ ਹੁੰਦੀ ਹੈ। ਤੇ ਇਦਾਂ ਭਾਈ ਐਂ ਸਾਰੇ ਕੱਸ ਕੱਸ ਕੇ ਜੱਗੀ ਐਂ ਭਾਈ ਆਹ ਲੌਕਾਂ ਲਾ ਕੇ ਤੇ ਆਹ ਥੱਲੇ ਆਹ ਚੀਜ਼ ਲੌਕ ਲੱਗਿਆ, ਐਂ ਖੁੱਲ ਜਾਂਦਾ ਭਾਈ, ਐਂ ਖੁੱਲ ਜਾਂਦਾ ਤੇ ਇੱਥੋਂ ਐਂ ਲੌਕ ਲੱਗ ਜਾਂਦਾ। ਇਹ 'ਚ ਵੀ ਸਪਰਿੰਗ ਜੇ ਲੱਗੇ ਹੁੰਦੇ ਆ। ਆ ਲਾ ਕੇ ਦਿਖਾਈ ਯਾਰ ਜੱਗੇ, ਆ ਲਾ ਕੇ ਦਿਖਾ ਮੁੰਡਿਆਂ ਨੂੰ। ਤੇ ਇਦਾਂ ਐਂ ਕਰਕੇ ਭਾਈ ਆ ਥੱਲੇ ਐ 'ਚ ਫਸ ਜਾਂਦਾ ਪੈਪ ਜੀ 'ਚ ਤੇ ਤਾਂ ਸਪਰਿੰਗ ਤੋਂ ਆ ਕੇ ਭਾਈ ਇਹ ਐਂ ਲੌਕ ਲੱਗ ਜਾਂਦਾ। ਵਾਰੀ ਆ ਭਾਈ ਬਿੱਲ ਦੇਣ ਦੀ ਤੇ ਆਹ ਬਿੱਲ ਦੇ ਦੇ। Mega ਮੀਆਂ ਪੈਡ you ਸਿੰਦੀ ਕੇਰਾ ਵਾਲਾ ਬੱਪਾ saya sudah tulis RK mana satu barang ada angka RK sana. Lagi malam saya sudah kasih tahu dia.
Okay.
You sendiri tengok. Okay, good luck. ਹਾਂ, ਤੇ ਭਾਈ pukul berapa balik?
Lebih kurang 8 lah kayaknya.
8 ਆ, ਓਕੇ ਓਕੇ। ਤੇ ਭਾਈ ਆ ਮਿੱਤਰ ਨੂੰ, ਹਾਂ ਓਕੇ, ਆ ਮਿੱਤਰ ਨੂੰ ਪੁੱਛ ਲਿਆ ਆਪਾਂ ਵੀ ਭਾਈ ਕਿੰਨੇ ਵਜੇ ਜਾਣਾ ਆ, ਮੁੜਿਆ ਮੈਂ। ਇਹ ਕਹਿੰਦਾ ਭਾਈ 8 ਕੁ ਵਜੇ ਨੂੰ ਮੁੜ ਆਊਂਗਾ ਤਾਂ। ਤੇ ਇੱਧਰ ਭਾਈ ਸਾਰੇ ਮਿੱਤਰ ਆਪਣੇ ਬਰਫ਼ ਪਾਉਣ ਲੱਗ ਰਹੇ ਨੇ। ਬਰਫ਼ ਕਾਹ 'ਚ ਪਾ ਰਹੇ ਆ? ਪਾਲਕ 'ਚ। ਬੇਬੀ ਗੈਲਨ ਕਹਿ ਜਾਂਦੇ ਭਾਈ ਇੱਥੇ ਇਹਨਾਂ ਨੂੰ, ਤੇ ਹੁੰਦੀ ਇਹ ਪਾਲਕ ਹੀ ਹੈ। ਤੇ ਵੱਡੀ ਛੋਟੀ ਪੈਕਿੰਗ ਅੱਡੋ ਅੱਡ ਭਾਈ ਹੁੰਦੀ ਆ, ਤੇ ਇਹ ਇੰਡੋਨੇਸ਼ੀਆ ਤੋਂ ਆਉਂਦੀ ਆ। ਪਿੱਛੋਂ ਇੰਡੋਨੇਸ਼ੀਆ ਤੋਂ ਪਹਿਲਾਂ ਬਰਫ਼ ਭਾਈ ਪੈ ਕੇ ਆਉਂਦੀ ਆ, ਤੇ ਇਹਨਾਂ ਨੂੰ ਆਇਆਂ ਨੂੰ ਲਗਭਗ 2-3 ਦਿਨ ਹੋ ਗਏ ਤੇ ਬਰਫ਼ ਹੁਣ ਖਤਮ ਆ। ਤੇ ਜੇ ਦੁਬਾਰੇ ਇਹ 'ਚ ਬਰਫ਼ ਆਪਾਂ ਨਾ ਪਾਈਏ ਤਾਂ ਇਹ ਖਰਾਬ ਹੋ ਜਾਂਦੀ ਆ। ਹੋ ਗਿਆ ਬਾਈ 11:30 ਦਾ, ਤੇ ਹੁਣ ਵਾਰੀ ਆਈ ਆ ਪ੍ਰਸ਼ਾਦੇ ਪਾਣੀ ਦੀ, ਤੇ ਪ੍ਰਸ਼ਾਦਾ ਪਾਣੀ ਛਕਦੇ ਆ। ਤੇ ਪ੍ਰਸ਼ਾਦਾ ਭਾਈ ਆਪਣਾ ਦੋਨੇ ਟਾਈਮ ਹੀ ਬਾਹਰੋਂ ਲੱਗਿਆ ਹੋਇਆ, ਤੇ ਪੰਜਾਬੀ ਮੁੰਡੇ ਕੰਮ ਕਰਦੇ ਨੇ, ਜਿਵੇਂ ਕਿਸੇ ਕੋਈ ਆਪਣੇ ਘਰ ਵਾਲੀ ਨਾਲ ਲਿਆਉਂਦਾ ਤੇ ਦੋਨੇ ਜੀ ਇਕੱਠੇ ਆਉਂਦੇ ਆ, ਤੇ ਉਹ ਆਪਦਾ ਭਾਈ ਰੋਟੀ ਵਾਲਾ ਕੰਮ ਸਟਾਰਟ ਕਰ ਦਿੰਦੇ ਨੇ। ਤੇ ਐਤਵਾਰ ਨੂੰ ਭਾਈ ਆਪਾਂ ਨੂੰ ਪਰੌਂਠੇ ਆਉਂਦੇ ਹੁੰਦੇ ਨੇ, ਦੇਖਦੇ ਹਾਂ ਅੱਜ ਕਾਹਦੇ ਵਾਲੇ ਨਾਲ ਰਾਇਤਾ। ਤੇ ਬਿਆਸਾਂ ਨੂੰ ਭਾਈ ਜਿਵੇਂ ਨਾਰਮਲ ਆਪਾਂ ਨੂੰ 5 ਰੋਟੀਆਂ ਦੇ ਕੇ ਜਾਂਦੇ ਨੇ, ਤੇ ਅੱਜ ਭਾਈ ਮੇਥਿਆਂ ਵਾਲੇ ਪਰੌਂਠੇ ਆਏ ਨੇ ਤੇ ਛਕਦੇ ਆ ਬੈਠ ਕੇ। ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ, ਤੇ ਹੁਣ ਗੱਲ ਕਰਦੇ ਹਾਂ ਆਪਾਂ ਵੀ ਆਪਾਂ ਟਿਫਨ ਕਿਉਂ ਲਵਾਇਆ ਹੋਇਆ, ਆਪੇ ਕਿਉਂ ਨਹੀਂ ਬਣਾਉਂਦੇ। ਇੱਥੇ ਭਾਈ ਆਪਣੀ ਜ਼ਿੰਮੇਵਾਰੀ ਆ, ਨਾ ਹੀ ਸਾਰੇ ਸਮਾਨ ਦੀ ਤੇ ਨਾ ਹੀ ਆਪਣੇ ਕੋਲ ਟਾਈਮ ਆ। ਆਪਾਂ ਇੱਥੇ 8 ਵਜੇ ਪਹੁੰਚਣਾ ਹੁੰਦਾ, ਚਲੋ ਕਦੇ 8:30 ਵੀ ਹੋ ਜਾਂਦੇ ਆ, ਤੇ ਰੋਜ਼ ਹੀ ਰਾਤ ਦੇ 11 12 11 12 ਐਦਾਂ ਭਾਈ ਕੰਮ ਨਿਬੜਦਾ ਆਪਣਾ। ਤੇ ਜੇ ਬੰਦੇ ਨੇ ਭਾਈ 11 12 ਵਜੇ ਜਾ ਕੇ ਘਰੇ ਰੋਟੀ ਲਾਉਣੀ ਆ ਤਾਂ ਬੰਦੇ ਨੂੰ ਫਿਕਰ ਜਿਹਾ ਰਹਿੰਦਾ, ਤੇ ਉਹੀ ਬੰਦਾ ਕਾਹਲ ਜਿਹੀ ਕਰੀ ਜਾਂਦਾ ਕੰਮ ਤੇ। ਤੇ ਹੁਣ ਆਪਣਾ ਟਿਫਨ ਲੱਗਾ ਹੋਇਆ, ਆਪਾਂ ਵਧੀਆ ਸ਼ੌਂਕ ਨਾਲ ਤੇ ਵਧੀਆ ਤਰੀਕੇ ਨਾਲ ਕੰਮ ਨਿਬੇੜ ਕੇ ਜਾਂਦੇ ਹਾਂ ਇੱਥੋਂ। ਤੇ ਜੇ ਬੰਦੇ ਨੇ ਭਾਈ ਰੋਟੀ ਲਾਉਣੀ ਆ ਘਰੇ ਜਾ ਕੇ ਤੇ ਬੰਦੇ ਨੂੰ ਫਿਕਰ ਲੱਗਿਆ ਰਹਿੰਦਾ, ਬੰਦਾ ਕਾਹਲ ਕਰਦਾ ਤੇ ਛੇਤੀ ਜਾਣ ਦੀ। ਤੇ ਇਹ ਜੀ ਗੱਲਬਾਤ ਆ ਭਾਈ, ਲੋਟ ਆ ਮਾਹੌਲ। ਤੇ ਬਾਕੀ ਭਾਈ ਅੱਧੀ ਲੋਰੀ ਮੁੰਡਾ, ਅੱਧੀ ਗੱਡੀ ਮੁੰਡਿਆਂ ਨੇ ਤਾਰਤੀ ਤੇ ਅੱਧੀ ਰਹਿ ਗਈ, ਤੇ ਹੌਲੀ ਹੌਲੀ ਤਾਰੀ ਜਾਂਦੇ ਆ ਮੁੰਡੇ। ਇਸ ਵੇਲੇ ਹੋ ਚੁੱਕਿਆ ਜੀ 3:15 ਦਾ, ਤੇ ਆਰਡਰ ਆਪਾਂ ਸਾਰੇ ਲਾਤੇ ਆਪਣੇ, ਤੇ ਆਪਣੇ ਮਿੱਤਰ ਪਾਰੀ ਨੂੰ ਆਪਾਂ ਦੱਸਤਾ, ਉਹ ਆ ਸਿਕਿਉਰਟੀ ਗਾਰਡ ਆ, ਤੇ ਹੁਣ ਉਹਦੀ ਜ਼ਿੰਮੇਵਾਰੀ ਹੈ ਸਾਰਾ ਸਮਾਨ ਚੜਾਉਣ ਕਰਨ ਦੀ। ਆਪਾਂ ਸਾਰਾ ਆਰਡਰ ਵਗੈਰਾ ਦੱਸ ਗਏ ਉਹਨੂੰ ਵੀ ਭਾਈ ਆਹ ਸਮਾਨ ਉਹਦਾ, ਆਹ ਉਹਦਾ। ਤੇ ਹੁਣ ਪਾਉਣੇ ਆ ਘਰ ਵੱਲ ਨੂੰ ਚਾਲੇ, ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਲਾਉਣੇ ਆ ਆਪਣੀ ਫੋਗਲੀ ਨੂੰ ਚਾਰਜ। ਫੋਗਲੀ ਚਾਰਜ ਲਾ ਕੇ ਤੇ ਚੱਲਦੇ ਆ ਦੁਕਾਨ ਵੱਲ ਨੂੰ, ਇੱਕ ਦੋ ਸਮਾਨ ਜੇ ਲੈਣਾ ਤੇ ਸਮਾਨ ਲੈ ਕੇ ਫਿਰ ਪਾਉਣ ਚੱਲਦੇ ਆਪਾਂ ਘਰ ਨੂੰ। ਘਰੇ ਜਾ ਕੇ ਨਹਾ ਧੋ ਕੇ ਕਰਦੇ ਆ ਘੰਟਾ ਕੁ ਰੈਸਟ। ਰੈਸਟ ਕਰਕੇ ਤੇ ਅੱਜ ਬਾਜ਼ਾਰ ਲੱਗਣਾ ਉਧਰ ਆਪਣੇ ਨੇੜੇ ਹੀ ਇੱਥੇ, ਤੇ ਉਧਰ ਚੱਲਾਂਗੇ, ਨਾਲੇ ਤੁਹਾਨੂੰ ਇੱਥੋਂ ਦਾ ਬਾਜ਼ਾਰ ਦਿਖਾ ਕੇ ਲਿਆਵਾਂਗੇ, ਤੇ ਨਾਲੇ ਇੱਕ ਦੋ ਚੀਜ਼ਾਂ ਲੈ ਕੇ ਆਉਣੀਆਂ ਤੇ ਉਹ ਵੀ ਆਪਾਂ ਆਪਦੀਆਂ ਲੈ ਆਵਾਂਗੇ, ਤੇ ਨਾਲੇ ਆਪਣੀ ਵੀਡੀਓ ਬਣ ਜਾਊ।
ਤੇ ਬਾਕੀ ਲੋਟ ਆ ਮਾਹੌਲ ਭਾਈ, ਤੇ ਬੱਦਲਵਾਈ ਜੀ ਆਏ ਤੇ ਸੂਰਜ ਭਾਜੀ ਇੱਧਰ ਉਹ ਬੱਦਲਾਂ 'ਚ ਲੁਕੇ ਹੋਏ ਨੇ। ਆਪਣੀ ਕੰਪਨੀ ਤੋਂ ਬਾਹਰ ਨਿਕਲਦੇ ਥੋੜੀ ਜਿਹੀ ਅੱਗੇ ਆ ਕੇ ਭਾਈ ਇੱਥੇ ਨਿੱਕੀ ਜੀ ਮਾਰਕੀਟ ਆ ਜਾਂਦੀ ਆ ਤੇ ਉਹ ਸਾਹਮਣੇ ਭਾਈ ਲਾਉਂਡਰੀ ਬਾਰ ਆ ਤੇ ਇਹ 'ਚ ਭਾਈ ਕੱਪੜੇ ਕੁੱਪੜੇ ਆਪਦਾ ਧੋ ਕੇ ਲਿਜਾ ਸਕਦੇ ਹੋ। ਤੇ ਆਪਣੇ ਕੋਲ ਤਾਂ ਸੁੱਖ ਨਾਲ ਮਸ਼ੀਨ ਹੈਗੀ ਆ ਵਧੀਆ, ਆਪਣੇ ਘਰੇ ਹੀ ਧੋ ਲੈਂਦੇ ਆਪਾਂ, ਤਾਂ ਆਏ ਨਹੀਂ ਕਦੇ। ਤੇ ਇਕੱਲੇ ਕਹਿਰੇ ਬੰਦੇ ਨੂੰ ਲੋਟ ਆ ਭਾਈ, ਬੰਦਾ ਆ ਕੇ ਆਪਦਾ ਕੱਪੜੇ ਧੋ ਕੇ ਲਿਜਾ ਸਕਦਾ। ਤੇ ਆ ਭਾਈ ਮਿਸਟਰ ਡਾਈ, ਤੇ ਇਹ 'ਚ ਭਾਈ ਬੇਹਿਸਾਬੇ ਕੰਮ ਪਿਆ, ਬਾਹਲਾ ਸਮਾਨ ਹੈ ਇਹ 'ਚ, ਹਿਸਾਬ ਤੋਂ ਬਾਹਰ ਹੀ ਹੈ ਗੱਲ। ਕੇ ਸੁਪਰ ਮਾਰਕੀਟ ਆ ਪਹੁੰਚੇ ਭਾਈ ਆਪਾਂ ਦੁਕਾਨ ਤੇ, ਤੇ ਇੱਥੋਂ ਆਪਾਂ ਇੱਕ ਦੋ ਚੀਜ਼ਾਂ ਲੈਣੀਆਂ, ਸ਼ੈਂਪੂ ਵਗੈਰਾ, ਤੇ ਚੱਲਦੇ ਆਂ ਅੰਦਰ ਤੇ ਲੈਂਦੇ ਆ ਭਾਈ। ਤੇ ਅੱਗੇ ਆ ਭਾਈ ਸ਼ੈਂਪੂ ਵਾਲੀ ਲਾਈਨ। ਤੇ ਆਪਾਂ ਨੂੰ ਭਾਈ ਡੱਬ ਚਾਹੀਦਾ, ਦੇਖਦੇ ਹਾਂ ਡੱਬ ਪਿਆ ਕਿ ਨਾ। ਆਹ ਪਿਆ ਭਾਈ ਡੱਬ। ਲਓ ਜੀ, ਸਮਾਨ ਬੇਹਿਸਾਬਾ ਪਿਆ ਭਾਈ, ਕੁਛ ਮਰਜ਼ੀ ਚੱਕੋ, ਖਾਣ ਪੀਣ ਦਾ, ਚੱਪਲਾਂ ਵਗੈਰਾ, ਤੇਲ ਤੂਲ ਤੇ ਮਸਾਲੇ ਵਗੈਰਾ, ਬਿਸਕੁਟ, ਮੈਗੀਆਂ, ਕੋਲਡ ਡਰਿੰਕ ਵਗੈਰਾ, ਸਾਰਾ ਸਮਾਨ ਹੀ ਮਿਲ ਜਾਂਦਾ ਭਾਈ ਸੁਪਰ ਮਾਰਕੀਟ 'ਚੋਂ। ਤੇ ਇੱਥੇ ਇੱਦਾਂ ਇਹਨਾਂ ਦੇ ਐਂ ਰੇਟ ਲਿਖੇ ਹੁੰਦੇ ਆ। ਤੇ ਕਾਊਂਟਰ 'ਤੇ ਜਾਵਾਂਗੇ ਤੇ ਆਪਦਾ ਭਾਈ ਆ ਕਟਾ ਕੇ ਤੇ ਉਹ ਕਰ ਲਾਂਗੇ। Thank you. ਤੇ ਗੱਲ ਭਾਈ ਆ ਸ਼ੀਸ਼ੀ ਦੀ ਕਰੀਏ ਤੇ 350 ml 10 ਰੁਪਈਆਂ 'ਚ ਦਿੱਤੀ ਹੈ ਭਾਈ, 220 ਰੁਪਈਆਂ ਦੀ। ਤੇ ਗੱਲ ਆਪਾਂ ਮਾਰਕੀਟ ਦੀ ਕਰੀਏ ਭਾਈ, ਆਹ ਇੱਥੋਂ ਦੀ ਨਿੱਕੀ ਜਿਹੀ ਮਾਰਕੀਟ ਆ ਤੇ ਬਾਕੀ ਲੋੜੀ ਦਾ ਸਾਰਾ ਸਮਾਨ ਹੀ ਆਪਾਂ ਨੂੰ ਇੱਥੇ ਮਿਲ ਜਾਂਦਾ। ਤੇ ਰੈਸਟੋਰੈਂਟ ਵਗੈਰਾ ਵੀ ਹੈਗੇ, ਜੇ ਆਪਾਂ ਨੂੰ ਕੋਈ ਚੀਜ਼ ਕਈ ਵਾਰੀ ਬਾਹਰਲੀ ਚੀਜ਼ ਖਾਣ ਨੂੰ ਮਨ ਕਰਦਾ ਤਾਂ ਬੰਦਾ ਆ ਕੇ ਖਾ ਸਕਦਾ, 7-Eleven ਹੋ ਰਹੀਆਂ। ਤੇ ਆ ਭਾਈ ਆਈਂ ਇੱਥੇ ਦੁਕਾਨਾਂ ਆਈਆਂ ਨੇ ਤੇ ਜਿੱਥੋਂ ਜਿਵੇਂ ਦਾ ਇਹਨਾਂ ਦਾ ਖਾਣਾ ਪਾਣਾ ਤੇ ਸਭ ਇੱਥੋਂ ਦਾ ਮਿਲਦਾ ਭਾਈ। ਤੇ ਇੱਧਰ ਬੇਕਰੀ ਵਗੈਰਾ ਭਾਈ ਆਪਦਾ ਕੇਕ ਵਗੈਰਾ ਲੈ ਕੇ ਜਾਣੇ ਹੋਣ ਤੇ ਆਪਦਾ ਇੱਥੋਂ ਲੈ ਜਾਂਦੇ ਆ, ਕਦੇ ਕਿਸੇ ਦਾ ਜਨਮ ਦਿਨ ਮਨਾਉਣਾ। ਤੇ ਮਾਰਕੀਟ ਚੋਂ ਬਾਹਰ ਥੋੜ੍ਹੇ ਜਿਹਾ ਬਾਹਰ ਨਿਕਲਦੇ ਆ ਭਾਈ, ਸਾਹਮਣੇ ਪਹਾੜੀਆਂ ਦਾ ਖੂਬਸੂਰਤ ਨਜ਼ਾਰਾ ਤੇ ਰੱਬ ਸੁੱਖ ਰੱਖੇ। ਤੇ ਛੁੱਟੀਆਂ 'ਚ ਭਾਈ ਤੁਹਾਨੂੰ ਉੱਥੇ ਘੁਮਾ ਕੇ ਲਿਆਵਾਂਗੇ ਤੇ ਉਧਰ ਨੂੰ ਗੇੜਾ ਕੱਢਾਂਗੇ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਭਾਈ ਆਪਾਂ ਨਹਾ ਧੋ ਲਏ, ਨਹਾ ਧੋ ਕੇ ਤੇ ਬਾਹਰ ਨਿਕਲੇ ਤੇ ਮੁੰਡੇ ਸਬਜ਼ੀ ਪਾਣੀ ਬਣਾਈ ਜਾਂਦੇ ਆ। ਤੇ ਸਬਜ਼ੀ ਪਾਣੀ ਦਾ ਭਾਈ ਪੂਰਾ ਅਹੁਦਾ ਆਪਣੇ ਕੁਲਦੀਪ ਕੋਲੇ ਹੈ। ਤੇ ਇਹੀ ਭਾਈ ਸਬਜ਼ੀ ਪਾਣੀ, ਹਾਂ ਤੇ ਭਾਈ ਹੈਂ ਤੇ ਐਂ ਭਾਈ ਚੱਲੀ ਜਾਂਦਾ ਕੰਮ, ਤੜਕੇ ਲੱਗੀ ਜਾਂਦੇ। ਤੇ ਇੱਧਰ ਮਿਰਚਾਂ ਮੁਰਚਾਂ ਦਾ ਸਮਾਂ ਭਾਈ ਹੋ ਗਿਆ 5:45 ਦਾ। ਤੇ ਨਹਾ ਧੋ ਕੇ ਪਰਨਾ ਬੰਨ੍ਹ ਲਿਆ ਆਪਾਂ ਵੀ ਰੈਡੀ ਆ ਭਾਈ ਜਾਣ ਵਾਸਤੇ ਪਾਸਰ। ਪਾਸਰ ਕਿਹਨੂੰ ਆਖਦੇ ਆ ਭਾਈ? ਇੱਥੋਂ ਦੇ ਬਾਜ਼ਾਰ ਨੂੰ ਆਖਦੇ ਆ। ਬਾਜ਼ਾਰ ਲੱਗਦਾ ਅੱਜ ਦੇ ਦਿਨ ਐਤਵਾਰ ਉੱਥੇ ਵਾਹਤਾ ਭਾਈ। ਤੇ ਚੱਲਦੇ ਆ ਆਪਾਂ, ਦੇਖਦੇ ਆ, ਦਿਖਾਉਂਦੇ ਆ ਉੱਥੋਂ ਦਾ ਮਾਹੌਲ ਤੁਹਾਨੂੰ। ਲਓ ਜੀ, ਚੱਕ ਕੇ ਆਪਾਂ ਆਪਣਾ ਸਾਈਕਲ ਚੱਲ ਪਏ ਬਾਜ਼ਾਰ ਵੱਲ ਨੂੰ। ਤੇ ਇੱਥੋਂ ਲਗਭਗ ਕਿਲੋਮੀਟਰ ਦੀ ਦੂਰੀ ਤੇ ਹੋਊਗਾ। ਤੇ ਤੁਰਦੇ ਕਰਦੇ ਆਪਾਂ ਥੋੜ੍ਹੀ ਜਿਹੀ ਲੇਟ ਹੋ ਗਏ। ਤੇ ਨਾਲੇ ਹੁਣ ਉੱਥੇ ਰੌਣਕ ਮੇਲਾ ਵਧੀਆ ਹੋਊਗਾ, ਭਰ ਗਿਆ ਹੋਊ ਪੂਰਾ ਉਹ। ਤੇ ਜ਼ਿਆਦਾ ਉਹ 6 ਵਜੇ ਤੋਂ ਲੈ ਕੇ 9 ਵਜੇ ਤਾਈਂ ਜ਼ਿਆਦਾ ਭਰਿਆ ਰਹਿੰਦਾ। ਤੇ ਸਟਾਰਟ ਦਾ ਕੰਮ ਭਾਈ 3 ਕੁ ਵਜੇ ਹੋ ਜਾਂਦਾ ਤੇ 9:30 ਵਜੇ ਬੰਦ ਕਰਦੇ ਆ ਉਹ। ਤੇ ਦਿਖਾਉਣੇ ਆ ਉੱਥੋਂ ਦਾ ਮਾਹੌਲ ਤੁਹਾਨੂੰ। ਆ ਭਾਈ ਇੱਧਰਲਾ ਬਾਹਰਲਾ ਮਾਹੌਲ। ਤੇ ਆਹ ਕੋਲੇ ਆਪਣੇ ਪਹਾੜੀਆਂ ਨੇ। ਤੇ ਇਹ ਬਾਤੂ ਕੇਵ ਆ। ਬਾਤੂ ਕੇਵ ਭਾਈ ਇੱਕ ਮੰਦਰ ਆ, ਧਾਰਮਿਕ ਸਥਾਨ ਆ ਹਿੰਦੂ ਧਰਮ ਦਾ। ਸਾਈਕਲ ਆਪਣਾ ਜਾਂਦਾ ਵਾਟਾਂ ਵੱਢਦਾ। ਤੇ ਇੱਧਰਲੇ ਪਾਸੇ ਭਾਈ ਪੈਟਰੋਲ ਪੰਪ। ਤੇ ਇੱਧਰ ਭਾਈ ਆ ਛੋਟੇ ਛੋਟੇ ਰੈਸਟੋਰੈਂਟ ਤੁਹਾਨੂੰ ਆਮ ਹੀ ਦੇਖਣ ਨੂੰ ਮਿਲ ਜਾਣਗੇ। ਤੇ ਇੱਧਰ ਲੋਕ ਭਾਈ ਜ਼ਿਆਦਾ ਬਾਹਰਲਾ ਖਾਣਾ ਹੀ ਪਸੰਦ ਕਰਦੇ ਨੇ ਤੇ ਘਰੇ ਲੋਕ ਆਪਣੇ ਵਾਂਗੂ ਘੱਟ ਬਣਾਉਂਦੇ ਆ। ਆਪਾਂ ਭਾਈ ਆਪਣਾ ਘਰ ਦਾ ਆਪਣੇ ਹੱਥ ਦਾ ਖਾਣਾ ਜ਼ਿਆਦਾ ਪਸੰਦ ਕਰਦੇ ਹਾਂ। ਤੇ ਇਹ ਭਾਈ ਸਾਰਾ ਪਰਿਵਾਰ ਆ ਸ਼ਾਮ ਨੂੰ ਇੱਧਰਲੇ ਲੋਕ ਰੈਸਟੋਰੈਂਟਾਂ 'ਤੇ ਜਾ ਕੇ ਆਪਦਾ ਭੋਜਨ ਛਕ ਕੇ ਆਉਂਦੇ ਨੇ। ਆ ਪਹੁੰਚੇ ਭਾਈ ਆਪਾਂ ਆਪਣੇ ਬਾਜ਼ਾਰ 'ਚ, ਜਿਹੜਾ ਅੱਜ ਆਪਾਂ ਦੇਖਣ ਆਏ ਆ ਤੇ ਕੁਛ ਸਮਾਨ ਖਰੀਦਣਾ ਆਪਾਂ। ਇੱਥੋਂ ਸ਼ੁਰੂ ਹੁੰਦਾ ਤੇ ਗਾਂਹ ਅੱਗੇ ਤੋਂ ਆਪਾਂ ਨੂੰ ਭਾਈ ਕੱਟ ਮਾਰ ਕੇ ਤੇ ਫੇਰ ਮੁੜ ਕੇ ਆਉਣਾ ਪੈਣਾ। ਤੇ ਆਪਾਂ ਆਪਣਾ ਸਾਈਕਲ ਕਰਦੇ ਹਾਂ ਉਹ ਅੱਗੇ ਪਾਰਕ, ਪਾਰਕਿੰਗ ਨੂੰ ਜਗ੍ਹਾ ਬਣੀ ਹੋਈ ਆ, ਅੱਗੇ ਅੱਗੇ ਕਰਦੇ ਹਾਂ ਪਾਰਕ। ਤੇ ਇੱਥੋਂ ਭਾਈ ਐਂ ਦੁਕਾਨਾਂ ਸੇਲਾਂ ਦਾ ਹਿਸਾਬ ਹੀ ਹੈ, ਸੇਲ ਵਾਂਗੂ ਸੇਲ ਲੱਗੀ ਹੋਈ ਹੈ। ਤੇ ਇੱਥੇ ਭਾਈ ਗੰਨੇ ਦਾ ਜੂਸ ਮਿਲੀ ਜਾਂਦਾ। ਸਾਈਕਲ ਭਾਈ ਹਮੇਸ਼ਾ ਮੈਂ ਆਪਣਾ ਦੂਜੀ ਸਾਈਡ ਹੀ ਲਾਉਣਾ ਹੁੰਦਾ, ਜਿੱਥੋਂ ਪਰਾਂ ਤੋਂ ਭਾਈ ਸ਼ੁਰੂ ਹੁੰਦੀ ਹੈ, ਦੋ ਪਾਸੇ ਤੋਂ ਸ਼ੁਰੂ ਹੁੰਦੀ ਹੈ ਇਹ। ਤੇ ਸਾਈਕਲ ਹਮੇਸ਼ਾ ਮੈਂ ਉੱਧਰ ਹੀ ਖੜ੍ਹਾ ਕੇ ਆਉਣਾ ਤੇ ਉੱਥੇ ਲੌਕ ਜਾਂ ਭਾਈ ਹਿਸਾਬ 'ਚ ਆ ਜਾਂਦਾ, ਉੱਥੇ ਗਰਿੱਲਾਂ ਆਈਆਂ ਨਾਲ ਲੌਕ ਕਰ ਦਿੰਦੇ ਤੇ ਕੋਈ ਨਹੀਂ ਛੇੜਦਾ ਉੱਥੋਂ। ਸਾਈਕਲ ਭਾਈ ਆਪਾਂ ਆਹ ਗਰਿੱਲ ਜੀ 'ਚ ਲਾ ਕੇ ਕਰਤਾ ਲੌਕ।
ਤੇ ਇੱਥੋਂ ਹੁਣ ਭਾਈ ਕਿਧਰੇ ਨਹੀਂ ਜਾਂਦਾ। ਤੇ ਆਹ ਭਾਈ ਨਾਲੇ ਤੇ ਬਣੀਆਂ ਹੋਈਆਂ ਗਰਿੱਲਾਂ ਜੀਆਂ, ਤੇ ਭਾਈ ਐਂ ਤੰਬੂ ਲਾ ਕੇ ਇਹ ਆਪੋ ਆਪਦੀਆਂ ਦੁਕਾਨਾਂ ਲਾ ਲੈਂਦੇ ਨੇ। ਤੇ ਜ਼ਿਆਦੇ ਭਾਈ ਇੱਥੇ ਸੇਲ ਵਾਲਾ ਹਿਸਾਬ ਹੀ ਹੁੰਦਾ, ਤੇ ਉੱਤੇ ਰੇਟ ਲਿਖਿਆ ਹੁੰਦਾ, ਤੇ ਐਂ ਕਰਕੇ ਭਾਈ ਕਮੀਜ਼ ਪਏ ਨੇ ਉਹ। ਤੇ ਇੱਧਰ ਭਾਈ ਔਰਤਾਂ ਵਾਲਾ ਸਮਾਨ, ਕੋਈ ਕਾਂਟੇ ਵਾਲੀਆਂ ਵਗੈਰਾ ਭਾਈ ਇੱਧਰ। ਤੇ ਭਾਈ ਸ਼ਰਟਾਂ ਵਗੈਰਾ, ਉੱਤੇ ਰੇਟ ਲਿਖਿਆ ਹੋਇਆ ਸਭ ਦੇ। ਤੇ ਚਾਦਰਾਂ ਚੂਦਰਾਂ ਭਾਈ, ਸਰਾਣੇ, ਮੰਨ ਕੇ ਚੱਲੋ ਕੁੱਲ ਸਮਾਨ ਭਾਈ ਮਿਲਦਾ ਇੱਥੇ, ਜੀਨਾਂ ਵਗੈਰਾ, ਸਭ ਸਮਾਨ ਦੀ ਸਹੂਲਤ ਹੈਗੀ ਆ। ਤੇ ਇੱਧਰਲੇ ਪਾਸੇ ਭਾਈ ਕਿੱਟਾਂ ਵਗੈਰਾ, ਹੈਂਡ ਬੈਗ, ਸਾਰਾ ਸਮਾਨ ਦੀ ਆਪਦੀ ਭਾਈ ਇਹਨਾਂ ਨੇ ਲਾ ਰੱਖੀ ਆ। ਤੇ ਥੋੜਾ ਜਿਹਾ ਭਾਈ ਲਾਈਟਿੰਗ ਜ਼ਿਆਦਾ ਪੈ ਰਹੀ ਆ, ਆਪਾਂ ਥੋੜੇ ਜਿਹਾ ਆਉਣ ਵੇਲੇ ਲੇਟ ਹੋ ਗਏ, ਤੇ ਕੁਆਲਿਟੀ ਥੋੜੀ ਜਿਹੀ ਐਡਜਸਟ ਕਰ ਲਿਓ ਵੀ। ਤੁਸੀਂ ਦੇਖ ਹੀ ਰਹੇ ਹੋ ਭਾਈ ਜ਼ਿਆਦੇ ਆ ਤੇ ਰਸ਼ ਪੂਰਾ। ਤੇ ਇੱਧਰ ਜਰਾਬਾਂ ਜਰੂਬਾਂ ਵਾਲਾ ਮਾਹੌਲ, ਜਰਾਬਾਂ। ਤੇ ਇੱਧਰ ਅੱਗੇ ਭਾਈ ਬੂਟ ਆ ਗਏ, ਸੇਫਟੀ ਬੂਟ ਲੈਣੇ ਆ ਤੇ ਆਮ ਆਪਣੇ ਕੋਈ ਬੂਟ ਲੈਣੇ ਆ ਭਾਈ, ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਭਾਈ ਬੰਦੇ ਤਾਂ ਇਹ ਇੱਧਰਲੇ ਆ, ਤੇ ਪਰ ਗਾਣੇ ਇਹ ਹਿੰਦੀ ਲਾ ਕੇ ਰੱਖਦੇ ਆ, ਪਤਾ ਇਹਨਾਂ ਨੂੰ ਵੀ ਜ਼ਿਆਦਾ ਪੰਜਾਬੀ ਲੋਕ ਆਉਂਦੇ ਨੇ ਤੇ ਇਹਨਾਂ ਨੂੰ ਪਤਾ ਜ਼ਿਆਦਾ, ਆਪਦੀਆਂ ਦੁਕਾਨਾਂ ਲਾ ਲੈਂਦੇ ਨੇ। ਤੇ ਰਸ਼ ਵਾਲਾ ਮਾਹੌਲ ਭਾਈ ਪੂਰਾ। ਤੇ ਅੱਗੇ ਲੋਅਰਾਂ ਤੇ ਸ਼ਰਟਾਂ ਦੇਖਦੇ ਹਾਂ ਆਪਾਂ ਵੀ, ਕੋਈ ਸ਼ਰਟ ਜੇ ਆਪਾਂ ਨੂੰ ਪਸੰਦ ਹੈ ਆਪਾਂ ਲੈਂਦੇ ਹਾਂ, ਤੁਹਾਨੂੰ ਦੱਸਦੇ ਹਾਂ। ਤੇ ਇੱਧਰ ਭਾਈ ਖਾਣ ਪੀਣ ਵਾਲਾ ਮਾਹੌਲ ਚੱਲ ਪਿਆ, ਤੇ ਆਪਦਾ ਭਾਈ ਸਾਰਾ ਵੈਰਾਈਟੀ ਨਾਨ ਵੈਜ ਵਗੈਰਾ ਸਾਰਾ ਆ ਜਾਂਦਾ ਭਾਈ ਇੱਧਰ। ਦਾਣਾ ਮੰਡੀ ਵਾਂਗੂ ਕੰਮ ਰੌਲੇ ਚ ਆ ਪੂਰਾ। ਤੇ ਇਹਨਾਂ ਨੇ ਭਾਈ ਲਿਖ ਕੇ ਲਾਇਆ ਹੋਇਆ ਕਿੰਨੇ ਦਾ ਕਿਵੇਂ ਆ ਤੇ ਕਿੰਨੇ ਦਾ ਕਿਵੇਂ ਆ, ਤੇ ਭਾਈ ਸੱਦੀ ਜਾਂਦੇ ਆ। ਇਹ ਫਰੂਟ ਵਾਲਾ ਪੋਰਸ਼ਨ ਆ ਗਿਆ ਭਾਈ ਇਹਨਾਂ ਦਾ। ਹਾਂ, ਤੇ ਭਾਈ ਪੂਰਾ ਸੱਦੀ ਜਾਂਦੇ ਆ। ਇੱਦਾਂ ਭਾਈ ਆਪਦਾ ਠੀਕ ਆ ਭਾਈ, ਮਿੱਤਰ ਦੇ ਆ ਭਾਈ ਲੱਗੇ ਹੋਏ ਆ ਦੁਕਾਨਾਂ। ਅੱਗੇ ਭਾਈ ਆ ਜੂਸ ਵਗੈਰਾ ਦੀ ਸਹੂਲਤ ਪੂਰੀ ਆ। ਤੇ ਏਦਾਂ ਭਾਈ ਆ ਫਰੂਟ ਲੱਗਿਆ ਹੋਇਆ, ਇਹਨਾਂ ਨੇ ਲਿਖ ਕੇ ਲਾਇਆ ਹੋਇਆ। ਤੇ ਆ ਭਾਈ ਨਿੱਕੇ ਨਿੱਕੇ ਸੰਤਰੇ 1 ਕਿਲੋ ਆ 7 ਰੁਪਈਆਂ ਦੇ। ਤੇ ਐਂ ਕਰਕੇ ਭਾਈ ਸਾਰਿਆਂ ਨੇ ਰੇਟ ਲਾਇਆ ਹੋਇਆ ਇਹਨਾਂ ਨੇ। ਆਹ ਅੰਗੂਰਾਂ ਦਾ ਭਾਈ ਤੇ 10 ਰੁਪਈਆਂ ਦਾ ਇੱਕ ਆਹ। ਤੇ ਏਦਾਂ ਭਾਈ ਐਂ ਮਾਹੌਲ ਬਣਾ ਰੱਖਿਆ ਇਹਨਾਂ ਨੇ, ਮੰਡੀ ਵਾਂਗੂ ਮੰਡੀ ਆ ਭਾਈ ਫਰੂਟਾਂ ਦੀ। ਹਾਂ, ਤੇ ਭਾਈ ਸੱਦੀ ਜਾਂਦੇ ਇਹ ਆਪਦੀ ਭਾਸ਼ਾ 'ਚ ਮਲਾਈ 'ਚ ਵੀ ਆਜੋ ਭਾਈ, ਆਜੋ ਭਾਈ, ਐਂ ਕਰੀ ਜਾਂਦੇ। ਤੇ ਅੱਡੋ ਅੱਡ ਭਾਈ ਫਰੂਟ ਆਪਦਾ ਸਾਰਾ ਇਹਨਾਂ ਨੇ ਚਿਣ ਕੇ ਰੱਖ ਛੱਡਿਆ ਸਜਾ ਕੇ। ਤੇ ਇੱਧਰ ਭਾਈ ਆਪਦਾ ਬਰਗਰ ਵਗੈਰਾ ਜਿਹੜਾ ਤੁਸੀਂ ਬਣਾਉਣਾ ਚਾਹੁੰਦੇ ਹੋ, ਨਾਨ ਵੈਜ, ਵੈਜੀਟੇਰੀਅਨ। ਤੇ ਇੱਧਰ ਭਾਈ ਨਾਨ ਵੈਜ ਆ ਗਿਆ ਸਾਰਾ ਆਹ। ਤੇ ਐਂ ਭਾਈ ਇਹਨਾਂ ਨੇ ਇਹ ਤੇ ਵੀ ਲਿਖ ਕੇ ਲਾ ਰੱਖਿਆ, ਇੰਨੇ ਦੇ ਆਹ ਪੀਸ ਆ, ਇੰਨੇ ਦੇ ਆਹ ਪੀਸ ਆ।
ਤੇ ਇਦਾਂ ਭਾਈ ਆ ਮੱਛੀ ਆ ਗਈ ਸਾਰੀ, ਨਾਨ ਵੈਜ ਵਗੈਰਾ, ਤੇ ਛੋਟੇ ਵੱਡੇ ਪੀਸ ਭਾਈ, ਤੇ ਝੀਂਗਾ ਤੇ ਵੱਡੀਆਂ ਪੀਸ ਸਾਰੇ ਭਾਈ ਕੱਟ ਕੇ ਜੇ ਤੁਸੀਂ ਘਰੇ ਬਣਾਉਣਾ ਚਾਹੋ ਤੇ ਘਰੇ ਵੀ ਬਣਾ ਸਕਦੇ ਹੋ। ਤੇ ਇੱਧਰ ਭਾਈ ਗੰਨੇ ਦਾ ਜੂਸ, ਤੇ ਆਹ ਭਾਈ ਕੱਢ ਕੱਢ ਐਂ ਪਾ ਪਾ ਗਲਾਸਾਂ 'ਚ ਦੇਈ ਜਾਂਦੇ ਆ, ਤੇ ਆਹ ਬੋਤਲਾਂ 'ਚ, ਤੇ ਆਹ ਭਾਈ ਗੰਨੇ ਵਾਲੀ ਮਸ਼ੀਨ, ਤੇ ਆਹ ਸਿੱਧਾ ਜਿਹਾ ਹਿਸਾਬ ਆ ਇਹਨਾਂ ਦਾ ਗੰਨੇ ਵਾਲਾ, ਤੇ ਰੌਲਾ ਜ਼ਿਆਦਾ ਪਈ ਜਾਂਦਾ ਭਾਈ। ਤੇ ਆਹ ਭਾਈ ਅੱਡੋ ਅੱਡ ਜੂਸ, ਆਵਾਕਾਡੋ, ਮੈਂਗੋ, ਕੋਕੋਨਟ, ਮਾਂਗਾ, ਮੈਂਗੋ ਨੂੰ ਮਾਂਗਾ ਕਹਿੰਦੇ ਭਾਈ ਇੱਥੇ ਦੇ, ਨਾਰੀਅਲ ਪਾਣੀ ਵਗੈਰਾ, ਸਾਰੀਆਂ ਸਹੂਲਤਾਂ ਭਾਈ ਅੱਗੇ। ਤੇ ਆਹ ਬ੍ਰੈਡ ਵਗੈਰਾ ਭਾਈ ਸਾਰੇ ਇਹਨਾਂ ਨੇ ਸਜਾ ਕੇ ਲਾ ਛੱਡਿਆ ਆਪਦੇ, ਘਰੇ ਲੈ ਕੇ ਜਾਣੇ ਆ ਭਾਈ, ਤੁਸੀਂ ਆਪਦਾ ਲੈ ਕੇ ਜਾ ਸਕਦੇ ਹੋ ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਰਹੀ ਹੈ। ਤੇ ਖਾਣ ਪੀਣ ਵਾਲਾ ਸਿਸਟਮ ਭਾਈ ਬਹੁਤ ਵੈਰਾਈਟੀ ਆ, ਨਾਨ ਵੈਜ ਵੀ ਤੇ ਵੈਜੀਟੇਰੀਅਨ ਵੀ। ਤੇ ਆਹ ਸਾਰਾ ਨਾਨ ਵੈਜ ਇਹਨਾਂ ਨੇ ਲਾ ਰੱਖਿਆ ਆਪਦਾ। ਇੱਦਾਂ ਭਾਈ ਆ ਫਰੇਮ 'ਤੇ ਤਿਆਰ ਕਰੀ ਜਾਂਦੇ ਆ ਆਪਦਾ, ਇੱਥੇ ਭਾਈ ਅੱਗ ਬਲੀ ਜਾਂਦੀ ਆ ਤੇ ਲਾਈਟ ਵਾਲਾ ਇਹ। ਤੇ ਭਾਈ ਘੁੰਮ ਫਿਰ ਲਏ ਅੱਗੇ, ਅੱਗੇ ਜਾ ਕੇ ਇਹ ਇੰਨਾ ਕੁ ਭਾਈ ਐਂਡ ਹੋ ਜਾਂਦਾ। ਤੇ ਸਾਰੇ ਭਾਈ ਜਵਾਕਾਂ ਦੀਆਂ ਖੇਡਾਂ ਵਗੈਰਾ ਸਾਰਾ ਤੁਹਾਨੂੰ ਦੇਖਣ ਨੂੰ ਇੱਥੇ ਮਿਲ ਜਾਣਾ। ਕੁੱਲ ਮਿਲਾ ਕੇ ਭਾਈ ਮੇਲੇ ਵਾਲਾ ਜਿਹਾ ਹਿਸਾਬ ਹੀ ਆ ਇੱਥੇ, ਕੁੱਲ ਮਿਲਾ ਕੇ ਆਹੀ ਗੱਲਬਾਤ ਜੀ ਆ। ਤੇ ਸੰਡੇ ਨੂੰ ਭਾਈ ਲੋਕ ਇੱਥੇ ਘੁੰਮਣ ਫਿਰਨ ਆਉਂਦੇ ਆ, ਆਪਦਾ ਕੰਮ ਕਾਜਾਂ ਤੋਂ ਵਿਹਲ ਹੁੰਦੀ ਆ, ਤੇ ਇੱਥੇ ਭਾਈ ਇਹ ਆ ਕੇ ਹਾਂ ਆਪਦਾ ਮਨ ਤਾਜ਼ਾ ਫਰੈਸ਼ ਕਰ ਜਾਂਦੇ ਆ ਭਾਈ ਆਪਦਾ ਆ ਕੇ। ਤੇ ਜਿਹੜਾ ਸਮਾਨ ਸੱਪਾ ਲੈ ਕੇ ਜਾਣਾ ਹੁੰਦਾ ਤੇ ਜੇ ਕੋਈ ਬਾਹਰਲਾ ਖਾਣ ਨੂੰ ਮਨ ਕਰਦਾ ਬੰਦਾ ਇੱਥੋਂ ਆ ਕੇ ਖਾ ਜਾਂਦਾ। ਮੁੱਕਦੀ ਆ ਭਾਈ ਇਹ ਪਾਸਰ, ਮੰਨ ਕੇ ਚੱਲੋ ਬਾਜ਼ਾਰ। ਤੇ ਇੱਧਰਲੇ ਪਾਸੇ ਭਾਈ ਹਾਈਵੇ ਤੇ ਮਿੱਤਰਾ ਆ ਭਾਈ ਗੰਨੇ ਛਿਲ ਛਿਲ ਤੇ ਆਪਦਾ ਜੂਸ ਕੱਢ ਕੱਢ ਤੇ ਉਵੇਂ ਗਲਾਸਾਂ 'ਚ ਪਾ ਪਾ ਵੀ ਕਰ ਪਾਇਆ ਦੇਈ ਜਾਂਦਾ। ਭਾਈ ਇਹ ਦੋ ਸੜਕਾਂ ਨੇ, ਦੋ ਵੇ ਆ, ਤੇ ਸੰਡੇ ਵਾਲੇ ਦਿਨ ਭਾਈ ਇਹ ਇੱਕ ਵੇ ਬਣ ਜਾਂਦਾ, ਤੇ ਇੱਕ ਪਾਸੇ ਸਾਰੇ ਜਾਣੇ ਆ ਕੇ ਆਪਦੀਆਂ ਭਾਈ ਦੁਕਾਨਾਂ ਲਾ ਲੈਂਦੇ ਆ, ਦੁਕਾਨਾਂ ਸਜਾ ਲੈਂਦੇ ਨੇ, ਤੇ ਇੱਕ ਰਾਹ ਭਾਈ ਆ ਇੱਕ ਵੇ ਬਣ ਜਾਂਦਾ, ਤੇ ਸਿੱਧਾ ਆਪਦਾ ਭਾਈ ਜਿਹਨੇ ਕੋਈ ਲੰਘਾ ਟੱਪਾ ਕਰਨਾ ਇੱਧਰ ਦੀ ਕਰ, ਤੇ ਉੱਧਰ ਸਾਰਾ ਬੰਦ ਹੋ ਜਾਂਦਾ। ਤੇ ਆਹ ਭਾਈ ਐਂ ਖਾਸੇ ਅੱਧੇ ਕਿਲੋਮੀਟਰ ਦੇ ਘੇਰੇ 'ਚ ਭਾਈ ਆ ਦੁਕਾਨਾਂ ਹੀ ਦੁਕਾਨਾਂ ਹੋ ਜਾਂਦੀਆਂ, ਤੇ ਐਂ ਆਪਦੇ ਤੰਬੂ ਲਾ ਕੇ ਭਾਈ ਇਹ ਤੇ ਆਪਦਾ। ਤੇ ਜੇ ਗੱਲ ਕਰ ਲਈਏ ਭਾਈ ਇਹਨਾਂ ਦੁਕਾਨਾਂ ਦੀ, ਤੇ ਇਹ ਦੁਕਾਨਾਂ ਸਾਰੀਆਂ ਮਲਾਈਆਂ ਦੀ ਜ਼ਿਆਦਾ ਇੱਧਰਲੇ ਲੋਕਾਂ ਦੀਆਂ, ਮਲਾਈ ਨੇ ਜਿਹੜੇ, ਜਿਵੇਂ ਆਪਾਂ ਪੰਜਾਬ ਤੋਂ ਪੰਜਾਬੀ ਨੇ ਤੇ ਇੱਧਰਲੇ ਮਲੇਸ਼ੀਆ ਵਾਲੇ ਮਲਾਈ ਨੇ, ਤੇ ਉਹ ਇਹ ਕੰਮ ਵੱਧ ਕਰਦੇ ਨੇ, ਤੇ ਖਾਣ ਪੀਣ ਵਾਲਾ ਤੇ ਆਹ ਦੁਕਾਨਾਂ ਲਾਉਣ ਵਾਲਾ। ਤੇ ਇਹ ਭਾਈ ਕਿਸੇ ਦਿਨ ਜਿਵੇਂ ਐਤਵਾਰ ਅੱਜ ਇਹ ਇੱਥੇ ਲੱਗ ਗਈ, ਤੇ ਜਿਵੇਂ ਸੋਮਵਾਰ ਆ ਇਹ ਕਿਸੇ ਥੋੜ੍ਹੀ ਜਿਹੀ ਬਦਲ ਕੇ ਕਿਸੇ ਹੋਰ ਜਗ੍ਹਾ 'ਤੇ ਲੱਗ ਗਈ। ਤੇ ਇੱਧਰ ਵੀ ਭਾਈ ਆਹ ਫੈਮਿਲੀ ਬੰਡਲ ਤੇ ਦੁਕਾਨ, ਤੇ ਇਹ ਤੋਂ ਵੀ ਆਪਾਂ ਲੀੜੇ ਕੱਪੜੇ ਲੈ ਕੇ ਜਾ ਸਕਦੇ ਹਾਂ।
ਇੱਕ ਭਾਈ ਆਪਾਂ ਨੂਣ ਵਾਲੀ ਸ਼ੀਸ਼ੀ ਲੈ ਲਈ ਤੇ ਦੋ ਤਿੰਨ ਮੂੰਹ ਜਿਹੇ ਬਦਲਦੇ ਇਹਦੇ, ਤੇ ਇੱਕ ਭਾਈ ਆਪਾਂ ਸ਼ਰਟ ਲੈ ਲਈ ਤੇ ਆਪਣਾ ਸਾਈਕਲ ਸਹੀ ਸਲਾਮਤ ਖੜ੍ਹਾ। ਤੇ ਚੱਲਦੇ ਹਾਂ ਹੁਣ ਆਪਾਂ ਆਪਣੀ ਰੋਟੀ ਫੜਦੇ ਹਾਂ ਜਾ ਕੇ ਆਪਣੀ ਕੰਪਨੀ ਚੋਂ ਤੇ ਫਿਰ ਚੱਲਦੇ ਹਾਂ ਘਰੇ। ਤੇ ਊਂ ਤਾਂ ਭਾਈ ਆਪਾਂ ਰੌਂਗ ਸਾਈਡ ਜਾ ਰਹੇ ਹਾਂ, ਪਰ ਸੜਕ ਬਹੁਤ ਵੱਡੀ ਆ ਤੇ ਇੱਕ ਪਾਸੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਚੀਜ਼ਾਂ ਲੰਘ ਸਕਦੀਆਂ ਤੇ ਪੂਰਾ ਵੱਡਾ ਹਾਈਵੇ ਆ। ਤੇ ਆਪਾਂ ਥੋੜ੍ਹੀ ਦੂਰ ਹੀ ਜਾਣਾ ਤੇ ਆਪਾਂ ਭਾਈ ਇੱਕ ਪਾਸੇ ਸਾਈਕਲ ਲਾ ਕੇ ਤੇ ਲਈ ਜਾਵਾਂਗੇ। ਜੇ ਉੱਪਰ ਦੀ ਗੇੜਾ ਕੱਢ ਕੇ ਆਉਂਦੇ ਤੇ ਭਾਈ ਆਪਾਂ ਨੂੰ ਬਾਹਲਾ ਉੱਤੋਂ ਦੀ ਪੈਂਦਾ ਸੀ। ਤੇ ਆਹ ਭਾਈ ਆਪਾਂ ਸਾਈਕਲ ਤੇ, ਤੇ ਲੋਕ ਮੋਟਰਸਾਈਕਲ ਤੇ ਬੱਲੀ ਫਿਰ ਹੈ ਤਾਂ ਗਲਤ ਆ ਭਾਈ ਰੌਂਗ ਸਾਈਡ, ਪਰ ਆਪਾਂ ਜਾਣਾ ਨੇੜੇ ਤਾਂ ਆਪਾਂ ਇੱਧਰ ਦੀ। ਗੇਟ ਭਾਈ ਆਪਣੀ ਨਵੀਂ ਕੰਪਨੀ ਦਾ, ਜਿੱਥੇ ਆਪਣੇ ਕੰਟੇਨਰ ਉਤਰਦੇ ਨੇ, ਤੇ ਇਹ ਆਪਣੀ ਕੰਪਨੀ ਤੋਂ ਥੋੜ੍ਹੀ ਜਿਹੀ ਦੂਰੀ ਆ। ਤੇ ਇੱਥੇ ਵੀ ਆਵਾਂ ਇੱਕ ਦਿਨ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕਿਵੇਂ ਭਾਈ ਕਿੰਨੇ ਕੰਟੇਨਰ ਲੱਗਦੇ ਆ, ਕੀ ਕੀ ਸਮਾਨ ਆਉਂਦਾ। ਤੇ ਜਿੱਦੇ ਥੋੜ੍ਹਾ ਜਿਹਾ ਕੰਮ ਰੈਲਾ ਹੋਇਆ, ਜ਼ਰੂਰ ਕੋਸ਼ਿਸ਼ ਕਰਾਂਗੇ ਆਉਣ ਦੀ। ਆਹ ਖੱਲ੍ਹਤੀ ਆ ਕੇ ਗੱਡੀ ਆਪਾਂ ਆਪਣੀ ਤੇ ਰੋਟੀ ਆਪਣੀ ਆਈ ਪਈ ਆ। ਤੇ ਰੋਟੀ ਸੰਡੇ ਨੂੰ ਵੀ ਸ਼ਾਮ ਨੂੰ ਭਾਈ ਆਪਣੀ ਇੱਥੇ ਹੀ ਆਉਂਦੀ ਆ। ਦੂਜੇ ਦਿਨ ਤਾਂ ਭਾਈ ਆਪਾਂ ਇੱਥੇ ਹੀ ਹੁੰਦੇ ਆ, ਕੰਮ ਤੇ ਹੀ ਹੁੰਦੇ ਆ, ਤੇ ਸੰਡੇ ਨੂੰ ਭਾਈ ਆਪਾਂ ਆ ਕੇ ਲੈ ਜਾਂਦੇ ਹੁੰਦੇ ਆ। ਤੇ ਉੱਧਰ ਭਾਈ ਆਪਣਾ ਪਾਰੀ ਮਿੱਤਰ ਸਮਾਨ ਲਹਾਉਂਦਾ ਤੇ ਸਮਾਨ ਬੌਸ ਨੇ ਖਰੀਦਿਆ ਤੇ ਉਹ ਭਾਈ ਹੁਣ ਛੱਡਣ ਆਏ ਆ ਤੇ ਤੜਕੇ ਇਹ ਵਰਤਾਂਗੇ ਆਪਾਂ। ਤੇ ਬਾਜ਼ਾਰ ਆਈ ਭਾਈ ਮੋਟੀ ਮੋਟੀ ਗੱਲਬਾਤ ਜੀ ਤੁਹਾਨੂੰ ਵਿਊ ਜਿਹਾ ਦਿਖਾਉਣ ਦੀ ਕੋਸ਼ਿਸ਼ ਕੀਤੀ। ਥੋੜ੍ਹਾ ਜਿਹਾ ਲੇਟ ਹੋ ਗਏ ਜਾਂਦੇ ਕਰਦੇ ਤੇ ਅਗਲੀ ਵਾਰੀ ਕੋਸ਼ਿਸ਼ ਰਹੂਗੀ ਕਿ ਆਪਾਂ ਦਿਨੇ ਦਿਨੇ ਜਾ ਕੇ ਆਈਏ ਤੇ ਵਧੀਆ ਵਿਊ ਮਿਲੇ ਤੇ ਵੀਡੀਓ ਵਧੀਆ ਕੁਆਲਿਟੀ 'ਚ ਆਵੇ। ਤੇ ਹੁਣ ਤਾਂ ਭਾਈ ਜ਼ਿਆਦਾ ਲਾਈਟਾਂ ਜਿਹੀਆਂ ਪਈ ਗਈਆਂ ਤੇ ਰਸ਼ ਜ਼ਿਆਦਾ ਹੋਣ ਕਰਕੇ ਤੇ ਭਾਈ ਇੰਨਾ ਵਿਊ ਦਿਖਾਇਆ ਨਹੀਂ ਗਿਆ। ਉੱਥੇ ਮੋਟੀ ਮੋਟੀ ਜਾਣਕਾਰੀ ਜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਲਾਜ਼ਮੀ ਕਰਨਾ ਤੇ ਕਮੈਂਟ ਕਰਕੇ ਵੀ ਦੱਸਣਾ ਭਾਈ ਤੇ ਕੀ ਗਲਤੀਆਂ ਤੇ ਕੀ ਕਮੀ ਰਹੀ, ਤੇ ਅਗਲੀ ਵੀਡੀਓ 'ਚ ਆਪਾਂ ਕੋਸ਼ਿਸ਼ ਕਰਾਂਗੇ ਸੁਧਾਰਨ ਦੀ। ਤੇ ਇੰਨੇ ਨਾਲ ਹੀ ਭਾਈ ਅੱਜ ਦਾ ਵਲੌਗ ਆਪਣਾ ਇੱਥੇ ਹੀ ਖਤਮ ਕਰਦੇ ਹਾਂ। ਸਾਰਿਆਂ ਦਾ ਦਿਲੋਂ ਧੰਨਵਾਦ।